ਸਭ ਸੂਈਆਂ।
ਠੀਕ ਹੈ।
ਹਾਂ।
ਆਹ ਪਹਿਲੇ ਨੰਬਰ 1 ਵਾਲੀ ਜਿਹੜੀ ਆਹ, ਮਿੱਤਰੋ, ਤੁਹਾਨੂੰ ਦਿਖਾਵਾਂ ਨਾ ਮੈਂ, ਦੋਨੇ ਅੱਖਾਂ ਦੇ ਵਿੱਚ ਬੈਟ ਮਾਰਕ ਹੈਗਾ।
ਹਾਂ।
ਸੋਹਣਾ ਨੇੜੋਂ ਸਿੰਗ ਮੋੜਿਆਗਾ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ। ਜੇ ਥਣਾਂ ਦੀ ਗੱਲ ਕਰਾਂ ਨਾ, ਮੋਟਾ ਚਬਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ, ਅਡਰ ਬਹੁਤ ਸੋਹਣਾ ਗਾ। ਬਾਕੀ ਡਿਟੇਲ ਆਪਾਂ ਚਾਚੇ ਮਲਕੀਤ ਸਿੰਘ ਤੋਂ ਲੈਨੇ ਆ। ਚਾਚਾ ਜੀ, ਐਂ ਦੱਸ ਦੇ ਚਾਚਾ ਜੀ, ਆਹ 1 ਨੰਬਰ ਵਾਲੀ ਝੋਟੀ ਦਾ ਦੁੱਧ ਰਿਕਾਰਡ ਕੀ ਹੈਗਾ?
ਦੁੱਧ ਇਹਦੇ ਥੱਲੇ ਹੁਣ 13.5 ਕੰਡੇ ਵਾਲਾ ਹੈ।
ਜਮਾ ਪ੍ਰੋਪਰ ਤਸੱਲੀ ਵਾਲਾ।
ਜਮਾ ਜਮਾ ਤਸੱਲੀ ਆ, ਕੋਈ 100 ਗ੍ਰਾਮ ਘੱਟ ਜੇ ਆਪਾਂ ਦੇ ਦਿੰਦਾ।
ਠੀਕ ਹੈ। ਸਵਾਗਤ ਹੈ। 10 ਤਰੀਕ 9ਵਾਂ ਮਹੀਨਾ 2025, ਦੁਪਹਿਰ ਦੇ ਟਾਈਮ ਦੀ ਵੀਡੀਓ ਆ 12 ਵਜੇ ਦੀ। ਆਪਾਂ ਅੱਜ ਪੁੱਜੇ ਹੋਏ ਆ ਬਰਕਤ ਡੇਅਰੀ ਫਾਰਮ, ਬੁਰਜ ਢਿੱਲਵਾਂ ਵਾਲੇ ਮਲਕੀਤ ਸਿੰਘ ਮੀਕੇ ਵਪਾਰੀ ਦਾ। ਬਰਕਤ ਡੇਅਰੀ ਫਾਰਮ 'ਚ ਪੁੱਜੇ ਆ। ਬਾਈ ਕੋਲੇ ਬਹੁਤ ਜ਼ਿਆਦੇ ਨਗ ਨੇ, ਕੱਲੇ ਕੱਲੇ ਬਾਰੇ ਪੁੱਛਾਂਗੇ। ਜਿਹੜੇ ਵੀਰ ਨੂੰ ਵੀ ਦੁੱਧ ਪੀਣ ਵਾਸਤੇ ਜਾਂ ਚੰਗੀ ਤਿਆਰ ਕਰਕੇ ਕੋਈ ਨਗ ਸੇਲ ਕਰਨਾ ਨਾ, ਵਿਜ਼ਿਟ ਕਰ ਲਿਓ ਫਾਰਮ ਤੇ, ਗੇੜਾ ਮਾਰ ਕੇ ਦੇਖਿਓ। ਆਜੋ ਆਪਾਂ ਤੁਹਾਨੂੰ ਫਾਰਮ ਦਿਖਾਉਣੇ ਆ। ਮਲਕੀਤ ਸਿੰਘ ਨਾਲ ਆਪਾਂ ਫਾਰਮ ਤੇ ਪੁੱਜੇ ਆ, ਬਰਕਤ ਡੇਅਰੀ ਫਾਰਮ ਹੈ। ਇਹਦਾ ਆਪਣਾ ਪਿੰਡ ਬੋਲ ਪਹਿਲਾਂ ਦਾ।
ਪਿੰਡ ਆਪਣਾ ਬੁਰਜ ਢਿੱਲਵਾਂ, ਮਾਨਸਾ।
ਜ਼ਿਲ੍ਹਾ ਮਾਨਸਾ। ਠੀਕ ਹੈ ਜੀ।
ਵਾਰਡ ਨੰਬਰ 7।
ਠੀਕ ਹੈ ਜੀ।
ਤੇ ਆਪਣਾ ਹੈਗਾ ਉੱਭੇ ਦਾ ਰਾਹ ਕੱਚਾ ਵੱਜਦਾ, ਸਮਾਹ ਵਾਲੀ ਪਹੀ ਤੇ।
ਮੋੜਾਂ ਤੋਂ ਪਹੀ ਆਉਂਦੇ ਕੱਚਾ ਰਸਤਾ ਨਾ।
ਨਿੰਮਾ ਕੋਲ ਆ ਕੇ ਪਤਾ ਲੱਗਦਾ।
ਨਿੰਮਾ ਕੋਲੋਂ ਸਿੱਧਾ ਕੱਚਾ ਰਸਤਾ ਆਉਂਦਾ ਸੜਕ ਤੋਂ, ਮੋੜ ਤੋਂ ਮਿੱਤਰੋ।
ਉੱਭੇ ਉਹ ਲੰਘਦਾ ਇਹ।
ਬਾਕੀ ਫੋਨ ਨੰਬਰ ਆਪਾਂ ਵੀਡੀਓ 'ਚ ਲਾਵਾਂਗੇ, ਐਡਰੈਸ ਦਾ ਪਤਾ ਲੱਗ ਜਾਂਦਾ ਹੈ। ਅੱਛਾ, ਕਿੰਨੇ ਨਗ ਆ ਆਪਣੇ ਕੋਲੇ?
ਆਪਣੇ ਕੋਲ 11 ਨੇ ਹੁਣ।
11 ਨਗ ਆ।
ਹਾਂਜੀ।
ਸਾਰੀਆਂ ਸੂਈਆਂ ਹੋਈਆਂ?
ਸਭ ਸੂਈਆਂ।
ਠੀਕ ਹੈ।
ਹਾਂ।
ਆਹ ਪਹਿਲੇ ਨੰਬਰ 1 ਵਾਲੀ ਜਿਹੜੀ ਆਹ, ਮਿੱਤਰੋ, ਤੁਹਾਨੂੰ ਦਿਖਾਵਾਂ ਨਾ ਮੈਂ, ਦੋਨੇ ਅੱਖਾਂ ਦੇ ਵਿੱਚ ਬੈਟ ਮਾਰਕ ਹੈਗਾ।
ਹਾਂ।
ਸੋਹਣਾ ਨੇੜੋਂ ਸਿੰਗ ਮੋੜਿਆਗਾ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ। ਜੇ ਥਣਾਂ ਦੀ ਗੱਲ ਕਰਾਂ ਨਾ, ਮੋਟਾ ਚਬਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ, ਅਡਰ ਬਹੁਤ ਸੋਹਣਾ ਗਾ। ਬਾਕੀ ਡਿਟੇਲ ਆਪਾਂ ਚਾਚੇ ਮਲਕੀਤ ਸਿੰਘ ਤੋਂ ਲੈਨੇ ਆ। ਚਾਚਾ ਜੀ, ਐਂ ਦੱਸ ਦੇ ਚਾਚਾ ਜੀ, ਆਹ 1 ਨੰਬਰ ਵਾਲੀ ਝੋਟੀ ਦਾ ਦੁੱਧ ਰਿਕਾਰਡ ਕੀ ਹੈਗਾ?
ਦੁੱਧ ਇਹਦੇ ਥੱਲੇ ਹੁਣ 13.5 ਕੰਡੇ ਵਾਲਾ ਹੈ।
ਜਮਾ ਪ੍ਰੋਪਰ ਤਸੱਲੀ ਵਾਲਾ।
ਜਮਾ ਜਮਾ ਤਸੱਲੀ ਆ, ਕੋਈ 100 ਗ੍ਰਾਮ ਘੱਟ ਜੇ ਆਪਾਂ ਦੇ ਦਿੰਦਾ।
ਠੀਕ ਹੈ। ਲਓ ਵੀ ਮਿੱਤਰੋ, ਇਹਨਾਂ ਦਾ ਕਹਿਣਾ ਹੈਗਾ ਵੀ ਆਪਾਂ ਜਿਹੜੀ ਵੀ ਝੋਟੀ ਦਾ ਦੁੱਧ ਦੱਸਾਂਗੇ ਤੇ ਦੁੱਧ ਦੀ ਤਸੱਲੀ ਕਰਾ ਕੇ ਪਸ਼ੂ ਦੇ ਨਗ ਦੇਵਾਂਗੇ, ਵੀ ਕੰਡਾ ਪਿਆ, ਕੰਡੇ ਤੇ ਧਰ ਲੇ ਚਾਹੇ ਬੰਦਾ।
ਕੰਡੇ ਧਰ ਲੇ।
ਤਸੱਲੀ ਕਰਾ ਕੇ ਦੇਣਗੇ।
ਹਾਂ।
ਸੂਆ ਕਿੰਨਵਾਂ ਇਹਦਾ?
ਇਹ ਦੂਜਾ ਜੀ।
ਦੂਜੇ ਸੂਏ ਐਤਕੀ ਸੂਈ ਹੋਈ ਹੈ।
ਸੂਈ ਹੈ।
ਠੀਕ ਹੈ ਮਿੱਤਰੋ, ਨਿਗਾਹ ਮਾਰ ਲਓ ਪਿੱਠ ਪੁੜੇ ਤੇ, ਬਹੁਤ ਜ਼ਿਆਦਾ ਡਬਲ ਹੈ, ਸੋਹਣੀ ਹੈ, ਸ਼ੌਕੀਨ ਹੈ। ਸ਼ੋਲਡਰ ਸ਼ੂਲਡਰ ਦੇਖ ਲਓ, ਮਗਰੋਂ ਮਾਰੋ ਜਸਨ ਇੱਧਰ ਅੰਡਰ ਤੇ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ। ਅੱਛਾ, ਬੱਚਾ ਕੀ ਇਹਦੇ ਮਗਰ?
ਕੱਟਾ ਜੀ।
ਠੀਕ ਹੈ।
ਹਾਂ।
ਕੱਦ ਕਾਠ ਵੀ ਬਹੁਤ ਹੈ।
ਹਾਂ।
ਬਾਕੀ ਰੇਟ ਦੀ ਗੱਲ ਚਾਚੇ, ਜੇ ਹੁਣ ਆਪਾਂ ਇਹਦਾ ਰੇਟ ਕਰੀਏ।
ਰੇਟ ਤਾਂ ਫੋਨ ਤੇ ਦੱਸ ਦੇ।
ਹਾਂ।
ਰੋਜ਼ ਆਉਂਦੀਆਂ ਪੰਜ ਸੱਤ ਰੋਜ਼ ਵਿਕ
ਬਾਕੀ ਹਾਂ, ਗਾਹਕ ਦਾ ਵੀ ਹੈ ਹਨਾ, ਵੀ ਚਲੋ ਮੌਕੇ ਤੇ ਹਨਾ ਐਡਜਸਟਮੈਂਟ ਹੋ ਜਾਂਦੀ ਹੈ। ਉਹ ਰੇਟ ਇਹ ਫੋਨ ਤੇ ਕਰਨਗੇ। ਚਾਚਾ, ਨੰਬਰ ਬੋਲ ਪਹਿਲਾਂ ਤਾਂ।
ਨੰਬਰ ਹੈ 94633।
ਹਾਂਜੀ।
79004।
ਇੱਕ ਵਾਰੀ ਹੋਰ ਬੋਲ ਦੇ।
94633 79004।
ਲਓ ਵੀ ਮਿੱਤਰੋ, ਨੰਬਰ ਚਾਚੇ ਮਲਕੀਤ ਸਿੰਘ ਨੇ ਬੋਲਤਾ, ਬਾਕੀ ਵੀਡੀਓ ਦੇ ਵਿੱਚ ਥੱਲੇ ਨੰਬਰ ਚੱਲੂਗਾ, ਉਹ ਤੁਹਾਨੂੰ ਆਪਾਂ ਲਿਖ ਵੀ ਦੇਵਾਂਗੇ ਵੀਡੀਓ 'ਚ। ਹੁਣ ਜਿਹੜੀ ਆ 2 ਨੰਬਰ ਵਾਲੀ ਦੀ ਡਿਟੇਲ ਹੈ, ਇਹਦਾ ਕੀ ਰਿਕਾਰਡ ਆ ਦੁੱਧ ਦਾ?
ਹਾਂਜੀ। ਇਹਦਾ ਹੈਗਾ ਜੀ ਹੁਣ 12 ਕਿਲੋ।
ਇਸ ਟਾਈਮ 12 ਤੇ ਚੱਲੀ ਜਾਂਦੀ ਹੈ।
ਕੰਡਿਆ। ਹਲੇ ਤਾਜ਼ੀ ਹੈ ਨਾ, ਦੂਜੀ ਹੀ ਹੈ ਵੀ।
ਕਿੰਨਵਾਂ ਸੂਆ? ਅੱਛਾ, ਦੂਜੇ ਸੂਏ ਆ।
ਹਾਂ, ਇਹ ਸੂਈ ਨੂੰ ਅੱਜ 5-7, 10-10 ਦਿਨ ਹੀ ਹੋਏ ਨਾ। ਹਲੇ ਮੈਲਾ ਮੂਲਾ ਝਾੜਨਗੀਆਂ।
ਠੀਕ ਹੈ।
ਥਣ ਥੁਣ ਚੋਣ ਦੀ ਇੱਕ ਨੰਬਰ।
ਠੀਕ ਹੈ। ਬਾਕੀ ਜੇ ਤੁਹਾਨੂੰ ਮੈਂ ਥਣਾਂ ਦੀ ਕੁਆਲਿਟੀ ਕਰਾਂ, ਥੱਲਿਓਂ ਝੋਟੀਆਂ ਜਿੰਨੀਆਂ ਤਾਹਾਂ ਤੋਂ ਸ਼ੌਕੀਨ ਆ ਨਾ ਮਿੱਤਰੋ, ਓਨੀ ਥੱਲਿਓਂ ਸਾਫ਼ ਨਾ। ਕੱਲਾ ਕੱਲਾ ਥਣ ਆ ਮਿੱਤਰੋ, ਸੋਹਣਾ ਚਵਾਈ ਵਾਲਾ ਮੋਟਾ ਥਣ ਲੱਗਿਆ ਹੋਇਆ ਹੈਗਾ, ਸਿੰਗਲ ਹੱਡੀ ਦੇ ਵਿੱਚ ਠੁੱਲੀ ਵਾਲੀ ਝੋਟੀ ਹੈ, ਇਹ ਵੀ ਚੰਗੀ ਆ ਰਿਕਾਰਡ।
ਹਾਂ,
ਬਾਕੀ ਜੇ ਆਪਾਂ ਇਹਦੇ ਬੱਚੇ ਦਾ ਕੀ ਪਤਾ ਹੈ ਤੇ ਕਿਸ?
ਇਹਦਾ ਵੀ ਕੱਟਾ ਹੀ ਹੈ।
ਠੀਕ ਹੈ।
ਹਾਂ
ਚਲੋ ਆ ਬੱਚਿਆਂ ਦੇ ਮਾਰ ਜਸਨੇ, ਸਾਰੀਆਂ ਦੇ ਬੱਚੇ ਆ ਬੈਠੇ ਆ।
ਹਾਂ, ਬੱਚੇ ਆ ਬੈਠੇ ਸਾਰੇ।
ਤੁਹਾਨੂੰ ਆਪਾਂ ਮੋਟੀ ਮੋਟੀ ਡਿਟੇਲ ਲੈ ਕੇ ਦੇਵਾਂਗੇ। ਜਿਹੜੇ ਵੀਰ ਨੂੰ ਦੁੱਧ ਵਾਸਤੇ, ਘਰ ਵਾਸਤੇ ਜਾਂ ਕਿਸੇ ਨੇ ਗਾਹਾਂ ਵਾਲੇ ਸੂਏ ਵਾਸਤੇ ਕੋਈ ਝੋਟੀ ਤਿਆਰ ਕਰਨੀ ਹੈ, ਸ਼ੌਕੀਨ ਆ ਮਿੱਤਰੋ, ਚੰਗੀਆਂ ਬਣਨ ਵਾਲੀਆਂ ਨਾ। ਲੈ ਵੀ ਅੱਜ ਮਾਰਦੀ ਮੂਰਦੀ ਤਾਂ ਕੋਈ ਹੋਣੀ ਨਹੀਂ ਹਨਾ, ਠੰਡੀਆਂ ਨਾ ਨਾ ਚੰਗੀਆਂ ਝੋਟੀਆਂ ਸਾਰੀਆਂ ਠੰਡੀਆਂ, ਇਹ ਗੱਲ ਮੰਨਣਾ ਜੀ।
ਨਾ ਨਾ, ਠੰਡੀਆਂ ਸੀਲ ਯਾਰ, ਦੋ ਦੋ ਦਿਨ, ਹਾਂ 2 ਦਿਨ ਚੋ ਕੇ ਲਿਜਾਵੇ ਅਗਲਾ, ਇੱਥੇ ਰਹੇ, ਰਹਿਣ ਦਾ ਪ੍ਰਬੰਧ ਹੈ ਵਧੀਆ ਆਰਾਮ ਨਾਲ।
ਹਾਂ ਹਾਂ, ਬਾਕੀ ਨਾ ਹਾਂ ਹਾਂ, ਇਹ ਵੀ ਗੱਲ ਸਿਆਣੀ ਹੈ।
ਕਿਉਂ ਆਪਾਂ ਤਾਂ ਰੋਜ਼ ਵੇਚਣੀ ਆ, ਅਗਲੇ ਨੇ ਇੱਕ ਲੈਣੀ ਹੁੰਦੀ ਹੈ। ਇਹ ਜੇ ਕਿਸੇ ਦੇ ਮਾੜੀ ਵਗ ਜੇ ਔਖਾ ਬਹੁਤ, ਅਗਲੇ ਨੇ ਪੈਸੇ ਲਾਉਣੇ ਹੁੰਦੇ ਆ।
ਹਾਂ, ਨਹੀਂ ਨਹੀਂ, ਮਿੱਤਰੋ ਇਹਨਾਂ ਦਾ ਕਹਿਣਾ ਹੈ ਵੀ ਆਪਾਂ ਤਸੱਲੀ ਕਰਾ ਕੇ ਦੇਵਾਂਗੇ।
ਹਾਂ ਹਾਂ
ਜੇ ਕੋਈ ਭਾਈ ਦੂਰੋਂ ਵੀ ਆਉਂਦਾ ਹੈ, ਰਹਿ ਕੇ ਵੀ 2-4 ਦਿਨ ਡੰਗ ਚੋ ਕੇ ਵੀ ਲਿਆ ਸਕਦਾ, ਤਸੱਲੀ ਕਰਾ ਕੇ ਦੇਵਾਂਗੇ ਵੀ ਮੁੜ ਕੇ ਅਸੀਂ ਲਾਂਭੇ ਵਾਲਾ ਕੰਮ ਨਹੀਂ ਕਰਦੇ, ਤਸੱਲੀ ਕਰਾ ਕੇ ਦੇਵਾਂਗੇ।
ਹਾਂ, ਮੌਜ ਨਾਲ, ਬਸ ਬਸ, ਨਾ, ਹਾਂ ਬਸ,
ਬਾਕੀ ਤੁਸੀਂ ਘੰਟੀ ਮਾਰ ਲਿਓ, ਬੰਦੇ ਚੰਗੇ ਆ, ਸਿਰੇ ਜਾਣ ਵਾਲੇ ਬੰਦੇ ਨਹੀਂ।
ਹਾਂ।
ਚਾਚਾ ਤੀਜੇ ਨੰਬਰ ਵਾਲੀ ਬਹੁਤ ਜ਼ਿਆਦਾ ਸੋਹਣੀ ਹੈ, ਸਿੰਗਲ ਹੱਡੀ ਜਾਂ ਲੰਮੀ ਲੰਮੀ ਦੀ ਮਿੱਤਰੋ ਦਿਖਾ ਰਹੇ ਜਸਨ ਇਧਰੋਂ।
ਤੀਜੇ ਨੰਬਰ ਵਾਲੀ
ਇਹਦਾ ਕੀ ਰਿਕਾਰਡ ਹੈ, ਕਿੰਨਵਾਂ ਸੂਆ ਇਹਦਾ?
ਇਹ ਇਹਦਾ ਤੀਜਾ ਸੂਆ ਹੈ, ਦੁੱਧ ਹੁਣ ਹੈਗਾ ਇਹਦੇ ਥੱਲੇ 15।
ਠੀਕ ਹੈ, ਠੀਕ ਹੈ, ਚੰਗੀ ਹੈ।
ਹਾਂ ਹਾਂ
ਆ ਜਿਹੜਾ ਜੇ ਮਾੜੀ ਜਿਹੀ ਗੱਲ ਕਰੀਏ ਤੇ ਆਪਾਂ ਅੰਡਰ ਦੇ ਆਹ ਜਿਹੜਾ ਗੋਲ ਆਉਂਦਾ, ਇਹਦਾ ਕੋਈ ਚੱਕਰ ਤਾਂ ਨਹੀਂ ਹੈਗਾ?
ਹਾਂ ਹਾਂ, ਨਾ ਨਾ ਨਾ, ਇਹ ਤਾਂ ਫਾਲਤੂ ਪੰਜਵਾਂ ਪੁੰਜਵਾਂ ਥਣ ਸੀ, ਅਗਲੇ ਨੇ ਪਹਿਲਾਂ ਬੂਲਾਂ ਦੀ ਹੈ ਇਹ, ਇਹਦੇ 'ਚ ਕੁਝ ਨਹੀਂ ਆਉਂਦਾ, ਦੁੱਧ ਨੂੰ ਬਹੁਤ ਖਰੀ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਇਹਦਾ ਕੋਈ ਇਸ਼ੂ ਨਹੀਂ ਹੈਗਾ ਮਿੱਤਰੋ।
ਹਾਂ, 15 ਕਿਲੋ ਹੋਣੇ ਥੱਲੇ।
ਚਲੋ ਆਪਣਾ ਦਿਖਾਉਣ ਦਾ ਫਰਜ਼ ਬਣਦਾ ਸੀ ਹਨਾ, ਅਗਲਾ ਕਹਿੰਦਾ ਵੀ ਮੌਕੇ ਤੇ ਪਹਿਲਾਂ ਨਹੀਂ ਦੱਸਿਆ ਕੋਈ, ਇਹਦਾ ਕੋਈ ਐਸਾ ਨਹੀਂ।
ਹਾਂ 15 ਕਿਲੋ, 15।
15 ਕਿਲੋ ਦੁੱਧ ਦੀ ਕੁਐਸਟੀ ਦੱਸੀ ਹੈ।
ਹਾਂ
ਬਹੁਤ ਜ਼ਿਆਦਾ ਕੱਦਾ ਵਿੱਢ ਲੰਮੀ ਜੇ ਤੁਹਾਨੂੰ ਦਿਖਾਵਾਂ ਨਾ, ਸਿੰਗਲ ਹੱਡੀ ਚ ਬਹੁਤ ਚੌੜੀ ਹੈ।
ਹਾਂ ਹਾਂ, ਬਸ
15 ਕਿਲੋ ਦੁੱਧ ਦਾ ਪੀਕ ਲੈਵਲ ਦਾ ਤਿਆਰ ਹੈ।
ਯਾਰ ਕੰਡਾ ਪਿਆ, ਕੰਡਾ ਚੋ ਕੇ ਆਪਦਾ ਲੈ ਜੀ।
ਠੀਕ ਹੈ। ਲਓ ਵੀ ਮਿੱਤਰੋ, ਵਿਜ਼ਿਟ ਕਰਿਓ, ਗੇੜਾ ਮਾਰਿਓ, ਕਹਿੰਦਾ ਤਸੱਲੀ ਕਰਕੇ ਦੇਵਾਂਗੇ।
ਹਾਂ ਹਾਂ, ਖਾਣ ਖੂਨ ਨੂੰ ਮਈਆਂ ਬਾਹਲੀਆਂ ਖਰੀਆਂ, ਗੋੜਾ ਖਾ ਜਾਂਦੇ ਦਾੜ ਦਾੜ।
ਹੁਣ ਜੇ ਠੀਕ ਹੈ, ਠੀਕ ਹੈ। ਜੇ ਹੁਣ ਆਪਾਂ ਚੌਥੇ ਨੰਬਰ ਵਾਲੀ ਦੀ ਗੱਲ ਕਰੀਏ ਜਾਂ
ਹਾਂ, ਇਹ ਬਹੁਤ ਖਰੀ ਝੋਟੀ ਹੈ, ਬਹੁਤ ਖਰੀ ਹੈ। ਇਹ ਮਾਲ ਹੀ ਸਾਰਾ ਨਾ ਇੱਧਰਲਾ ਆਪਣਾ ਦੇਸੂ ਬੰਗੀਆਂ ਬੁੰਗੀਆਂ ਵਾਲਾ ਮਾਲ ਹੈ।
ਸੋਹਣਾ ਸਿੰਗ ਵੀ ਸੋਹਣਾ ਲੱਗਿਆ। ਠੀਕ ਹੈ,
ਹਾਂ, ਕੋਈ ਆਪਣਾ ਐਰ ਗੈਰ ਨਹੀਂ ਉੱਥੋਂ ਲੈ ਲਾ, ਸਾਰੀਆਂ ਸਾਰੀਆਂ, ਹਾਂ ਸਾਰੀਆਂ ਇੱਧਰ ਬੰਗੀ ਇਲਾਕੇ ਦੀਆਂ।
ਦੂਰੋਂ ਆਈਆਂ ਹੋਈਆਂ ਦੂਜੀ ਸਟੇਟ ਚੋਂ। ਠੀਕ ਹੈ। ਹਾਂ, ਮਾਰੋ ਜਸਨਿਆ ਕੱਦ ਬਿੱਡ ਲੰਮੀ ਲੰਮੀ ਨਾ ਮਿੱਤਰ, ਜਦੋਂ ਭਰ ਭੁਰ ਗਈ ਝੋਟੀ ਗਾਂ ਵਾਲੇ ਹੋਏ ਵਾਸਤੇ ਬਹੁਤ ਰੁਪਈਆਂ ਦੀ ਬਣਨ ਵਾਲੀ ਝੋਟੀ ਹੈ।
ਹਾਂ ਹਾਂ ਹਾਂ,
ਚੰਗੀ ਹੈ, ਬਹੁਤ ਉੱਚੀ ਹੈ, ਮੋਢੇ ਤੱਕ ਆਉਂਦੀ ਹੈ।
ਬਹੁਤ ਵਧੀਆ।
ਜੇ ਤੁਹਾਨੂੰ ਦਿਖਾਵਾਂ ਮਿੱਤਰੋ, ਚੰਗੀ ਹੈ, ਕੱਲਾ ਕੱਲਾ ਥਣ ਇਹਨੂੰ ਲੱਗਿਆ, ਮੋਟਾ ਚਵਾਈ ਵਾਲਾ।
ਚੱਲ ਪੁੱਤ,
ਦਿਖਾ ਦਿਓ ਜਸਨਿਆ, ਸੋਹਣੀ ਹੈ ਬਿੰਦੀਆਂ ਵਾਲੀ। ਹੁਣ ਇਹਦਾ ਜੇ ਆਪਾਂ ਸੂਏ ਦੀ ਗੱਲ ਕਰੀਏ, ਕਿੰਨਵਾਂ ਸੂਆ ਦੱਸਣਾ ਇਹਦਾ?
ਸੂਆ ਦੂਜੇ ਸੂਈ ਹੈ।
ਠੀਕ ਹੈ, ਦੁੱਧ?
ਦੁੱਧ ਹੁਣ 16 ਕਿਲੋ ਹੋ।
ਦੁੱਧ ਕਿੰਨਾ?
16 ਕਿਲੋ।
16 ਲੀਟਰ ਦੁੱਧ ਤਸੱਲੀ ਵਾਲਾ ਹੈਗਾ।
ਜਮਾਂ ਤਸੱਲੀ ਆ, ਚੋ ਕੇ ਲੈ ਜਾ।
ਠੀਕ ਹੈ, ਲਓ ਵੀ ਮਿੱਤਰੋ, ਕਹਿੰਦਾ 16 ਲੀਟਰ ਦੁੱਧ, ਖਰ ਐਡੀ ਝੋਟੀ ਦੇ 16 ਦੁੱਧ ਦਾ ਦੁੱਧ ਕੋਈ ਮਾਜਨਾ ਵੀ ਨਹੀਂ, ਬਹੁਤ ਜ਼ਿਆਦਾ ਉੱਚੀ ਹੈ, ਸ਼ੌਕੀਨ ਹੈ, ਠੰਡੀ ਹੈ।
ਹਾਂ ਹਾਂ ਹਾਂ, ਠੰਡੀ, ਬਹੁਤ ਠੰਡੀ, ਮਈਆਂ ਸਾਰੀਆਂ ਠੰਡੀਆਂ ਕੁਛ।
ਹਾਂ ਹਾਂ, ਨਹੀਂ ਚੰਗੀ ਹੈ ਚਾਚੇ, ਸਾਰੀਆਂ ਚੰਗੀਆਂ।
ਹਾਂ, ਕੋਈ ਨਹੀਂ ਆਏ ਨਹੀਂ ਵੀ ਇੱਕ ਤਾਂ ਬੰਦਾ ਆਉਂਦਾ 2-2 ਵਜੇ ਚੋ ਦਿੰਦਾ, ਆਪਣੀ ਟਾਈਮ ਤੋਂ ਟਾਈਮ ਚਵਾਈ ਹੈ।
ਹਾਂ ਹਾਂ ਹਾਂ,
5 ਵਜੇ ਕੋਈ ਆ ਜੇ, 5 ਤੋਂ 5 ਚਵਾਈ ਹੋ।
ਠੀਕ ਹੈ। ਲਓ ਵੀ ਮਿੱਤਰੋ, ਉਹੀ ਜਿਹੜੀ ਆਪਣੇ ਨਾਰਮਲ ਘਰਾਂ 'ਚ ਟਾਈਮ ਤੇ ਚਵਾਈ ਹੁੰਦੀ ਹੈ, ਉਹੀ ਚਵਾਈ ਹੈ।
ਹਾਂ, ਚਵਾਈ ਹੈ। ਹਾਂ ਹਾਂ, ਇਹ ਤਾਂ ਜ਼ਿਆਦਾ ਖਰੀ ਹੈ, ਬਾਹਲੀ ਖਰੀ ਹੈ।
ਜੇ ਆ ਪੰਜਵੇਂ ਨੰਬਰ ਵਾਲੀ ਦੀ ਗੱਲ ਕਰੀਏ, ਇਹਦਾ ਕੀ ਰਿਕਾਰਡ ਹੈ ਇਹਦਾ?
ਇਹਦੇ ਥੱਲੇ ਹੁਣ 13 ਕਿਲੋ ਮਿਲਣੀ, ਇਹਨੂੰ ਹਫਤਾ ਹੋਇਆ।
ਠੀਕ, ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਹੈ, ਸਾਰੀਆਂ ਹਫ਼ਤੇ ਦੇ ਅੰਦਰ ਅੰਦਰ ਨਾ।
ਹਾਂ, ਹਫਤੇ ਦਾ ਬਸ ਇੱਕ ਮੈਂ 12-13 ਦਿਨ ਸੀ ਉਹ ਸਿਰੇ ਵਾਲੀ, ਇਹ ਹਫਤੇ ਦੀਆਂ ਮੌੜਾਂ ਤੋਂ ਬਾਅਦ ਸੁਣਦੇ ਸਾਰੀਆਂ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਨਿਗਾਹ ਮਾਰ ਲਓ, ਚੰਗੀ ਹੈ।
ਹਾਂ, ਬਹੁਤ ਖਰੀ ਕੱਟਿਆ, ਥਣ ਮਾਰੂਗੀ ਐਡਾ ਐਡਾ, ਇਹ ਨਾ ਨਾ ਚੱਲਣਾ ਹਲੇ, ਇਹਦਾ ਥਣ ਮਾਰੂਗੀ ਐਡਾ ਐਡਾ ਚੋਣ, ਫਿਰ ਮਈਆਂ ਦੇ ਕਾਹਨੂੰ ਪੁੱਛਦਾ।
ਠੀਕ ਹੈ, ਮੈਲੇ ਮੂਲੇ ਚੱਲ ਗਈ, ਚੱਲਣਾ ਹੈ, ਚੱਲਣਾ ਹੈ ਹਜੇ ਤਾਂ ਮਿੱਤਰੋ। ਹਾਂ ਹਾਂ, ਬਾਕੀ ਆਪਣੀ ਵੀਡੀਓ ਵੀ ਦੁਪਹਿਰ ਦੇ ਟਾਈਮ ਦੀ ਆ ਮਿੱਤਰੋ, ਹਜੇ ਤਾਂ ਹਾਂ ਯਾਨੀ ਕਿ ਸ਼ਾਮ ਦੇ ਟਾਈਮ ਤੇ ਜਾ ਕੇ ਤਿਆਰੀ ਚੰਗੀ ਹੋ ਜਾਂਦੀ ਹੈ।
ਹਾਂ, ਦੁਪਹਿਰ ਦਾ 11 ਵਜੇ, 12 ਵਜੇ। ਹਾਂ
ਆਪਾਂ ਤੁਹਾਨੂੰ ਮੋਟੀ ਮੋਟੀ ਮਲਕੀਤ ਸਿੰਘ ਦੇ ਫਾਰਮ ਦੇ ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਵੀ ਬਹੁਤ ਫੋਨ ਆਉਂਦੇ ਸੀਗੇ ਬਈ ਸਾਨੂੰ ਕੋਈ ਸੱਜਰ ਚੰਗੀ ਝੋਟੀ ਭਾਲ ਦਿਓ, ਗੇੜਾ ਮਾਰ ਲਿਓ ਮਿੱਤਰੋ, ਖਾਲੀ ਨਹੀਂ ਮੁੜਦੇ।
ਹਾਂ ਹਾਂ, ਆ ਜਾਓ,
ਆ ਹੁਣ ਜਿਹੜੀ 6ਵੇਂ ਨੰਬਰ ਵਾਲੀ ਆ ਗਈ ਆ ਚਾ, ਇਹ ਵੀ ਝੋਟੀ ਦੇਖਣ ਨੂੰ ਚੰਗੀ ਹੈ, ਰਿਕਾਰਡ ਪਤਾ ਕਰਦੇ ਆ ਮਲਕੀਤ ਸਿੰਘ ਤੋਂ।
ਬਹੁਤ ਖਰੀ ਹੈ। ਹਾਂ,
ਦਿਖਾ ਰਹੇ ਜਸਨੇ ਹੋਏ, ਕੱਲਾ ਕੱਲਾ ਹੀ ਥਣ ਇਹਨੂੰ ਲੱਗਿਆ, ਸੋਹਣਾ ਚਵਾਈ ਵਾਲਾ।
ਬਹੁਤ ਖਰੀ ਹੈ, ਬਹੁਤ ਹੀ ਖਰੀ ਹੈ, ਜ਼ਿਆਦੇ ਜ਼ਿਆਦੇ ਖਰੀ ਹੈ।
ਜੇ ਤੁਹਾਨੂੰ ਮੈਂ ਸਿੰਗਾਂ ਦੀ ਕੁਆਲਿਟੀ ਕਰਾਂ ਨਾ ਮਿੱਤਰੋ, ਸਾਰੀਆਂ ਹੀ ਝੋਟੀਆਂ ਸੋਹਣੀਆਂ ਨੇ, ਨੇੜਿਓਂ ਸਿੰਗ ਮੋੜਿਆਗਾ, ਜਮਾ ਐ ਕੁੰਡੀ ਵਾਲਾਗਾ। ਆ ਮਾਰ ਲਓ ਨਿਗਾਹ, ਗਾੜੀ ਪਛਾੜੀ ਦੇਖ ਲਓ, ਅੰਦਰ ਬਾਹਰ ਦੇ ਅੰਡਰ ਵਾਲੀਆਂ ਨਾ ਪਤਲੇ ਜਮਾ।
ਹਾਂ, ਹੁਣ ਹੋਊ ਕੁਛ 15 15 4.75 ਵੀ ਉਹ ਖਰਚਾ ਦਊ ਮਾਲਕ ਨੂੰ, ਆਪਾਂ ਤੋਂ ਫੜ ਕੇ ਲੈ ਜੇ ਵੀ ਚੱਕ।
ਹੁਣ ਇਸ ਟਾਈਮ ਠੀਕ ਹੈ 15 ਲੀਟਰ। ਠੀਕ ਹੈ, ਕਹਿੰਦਾ ਮਿੱਤਰੋ ਜਮਾ ਪੂਰੀ ਤਸੱਲੀ ਦੇ ਰਿਹਾ, ਬਾਕੀ ਤੁਸੀਂ ਕੋਲੇ ਆ ਕੇ ਵਿਜ਼ਿਟ ਕਰਕੇ ਦੇਖ ਲਿਓ।
ਹਾਂ ਹਾਂ, ਹਲੇ ਆਵੇ ਮੈਂ ਸਿੱਟਿਆ ਨਹੀਂ ਆ, ਲੱਗ ਗਈ ਮਾੜਾ ਮਾੜਾ ਸਿੱਟਣ।
ਹਾਂ ਹਾਂ, 15 ਲੀਟਰ ਦੁੱਧ ਤਿਆਰ ਹੈ। ਚਾਚਾ ਕਹਿੰਦਾ ਵੀ ਝੋਟੀ ਸੋਹਣੀ ਹੈ, ਪਤਲੇ ਪਿੰਡੇ ਦੀ ਝੋਟੀ ਹੈ, ਚੰਗੀ ਹੈ।
ਹਾਂ, ਬਹੁਤ ਖਰੀ ਹੈ, ਬਹੁਤ ਹੀ ਖਰੀ ਜ਼ਿਆਦੇ, ਮਾਲ ਸਾਰਾ ਹੀ ਚੰਗਾ।
ਹਾਂ ਹਾਂ, ਜੇ ਅੰਡਰ ਦੀ ਗੱਲ ਕਰਾਂ ਨਾ ਮਿੱਤਰੋ, ਆਹ ਦੇਖ ਲਓ, ਸੂ ਕੋਲੋਂ ਅੰਡਰ ਉੱਚਾ ਲੈ ਕੇ ਜਾਂਦੀ ਹੈ। ਡਾਕਟਰ ਜੀਵਨ ਗੁਪਤਾ ਵੀ ਆਪਣੇ ਕੱਲ ਹੀ ਦੱਸ ਕੇ ਹਟਿਆ, ਕਹਿੰਦੇ ਵੀ ਉਹ ਝੋਟੀਆਂ ਦੁੱਧ ਨੂੰ ਬਹੁਤ ਖਰੀਆਂ ਹੁੰਦੀਆਂ ਨਾ, ਗਾੜੀ ਗੂੜੀ ਤੇ ਮਾਰਦੇ ਜਸਨਿਆ, ਚੰਗੀ ਹੈ।
3 ਵਜੇ ਉਹਦੇ।
ਆ ਹੁਣ ਆਪਣੀ 7ਵੇਂ ਨੰਬਰ ਵਾਲੀ ਆ ਗਈ ਹੈ ਨਾ ਯਾਰ।
ਹਾਂ ਹਾਂ ਹਾਂ
ਠੀਕ ਹੈ, ਮਾਰੋ ਜਸਨਿਆ, ਦਿਖਾ ਦੇ, ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ ਹੋਇਆ ਮਿੱਤਰੋ, ਚੰਗੀ ਹੈ, ਮੋਟੇ ਥਣਾਂ ਜਾਂ ਪੂਰੇ ਅੱਜ ਜਿਹੜਾ ਇਹ ਨਹੀਂ ਹੈਗਾ ਵੀ ਚਵਾਈ ਵੀ ਸੌਖਾ ਰਹਿ ਜਾਂਦਾ, ਨੇੜੇ ਰਿੰਗ ਸਿੰਗ ਲੱਗਿਆ ਹੋਇਆ ਇਹਨੂੰ, ਚੰਗੀ ਹੈ ਮਿੱਤਰੋ।
ਹਾਂ, ਬਹੁਤ। ਦੂਰ
ਇਹਦਾ ਕੀ ਰਿਕਾਰਡ ਆ? ਸੂਆ ਕਿੰਨਾ ਦਾ ਹੈਗਾ?
ਇਹਦਾ ਉਹ ਹੁਣ 14 ਕਿਲੋ ਦੂਜਾ।
14 ਲੀਟਰ ਦੁੱਧ ਤਿਆਰ ਹੈ।
ਹਾਂ ਹਾਂ ਹਾਂ, ਦੂਜਾ ਸੂਆ।
ਲਓ ਵੀ ਮਿੱਤਰੋ ਦੇਖ ਲਓ, ਜਮਾ ਨਾਲ ਹੀ ਸਿੰਗ ਮੋੜਿਆ ਹੋਇਆ, ਰਿੰਗ ਸਿੰਗ ਹੀ ਲੱਗਿਆ, ਤਾਹਾਂ ਤੋਂ ਵੀ ਬਹੁਤ ਜ਼ਿਆਦਾ ਚੌੜੀ ਹੈ।
ਹਾਂ, ਬਹੁਤ ਇਹ ਹਰਿਆਣੇ ਦੀ ਹੈ ਜਮਾ ਖਾਸ, ਉਧਰੋਂ ਆਈ ਹੈ।
ਠੀਕ ਹੈ, ਉਧਰੋਂ ਆਈ ਹੈ ਇਹ। ਠੀਕ ਹੈ,
ਹਾਂ, ਆ ਵੀ ਹਰਿਆਣੇ ਦੀ, ਆ ਵੀ, ਉਹ ਵੀ।
ਕਿੰਨਵਾਂ ਸੂਆ ਇਹਦਾ?
ਇਹ ਤੀਜੇ ਹੋ।
ਤੀਜੇ ਸੂਏ ਸੂਈ ਹੋਈ ਹੈ।
ਹਾਂ, ਤੀਜੇ ਸੂਏ।
ਠੀਕ ਹੈ, ਮਾਲਕਾਂ ਨੇ ਦੱਸਣ ਮੁਤਾਬਕ।
ਹਾਂ, ਤੀਜਾ।
ਠੀਕ ਹੈ।
ਹਾਂ, ਮੈਂ ਐਵੇਂ ਪਹਿਲਾ ਕਹਿੰਦਾ, ਦੂਜਾ ਕਹਿੰਦਾ, ਤੀਜੇ ਹੈ ਵੀ ਤੀਜੇ ਲੱਗਦੀ।
ਹਾਂ ਠੀਕ ਹੈ। ਨਹੀਂ, ਝੋਟੀਆਂ ਜੀ ਪੈਂਦੀ ਹੈ, ਸ਼ਕੀਨ ਹੈ ਖਰਾ, ਦੇਖੇ ਦੀ ਪਤਾ ਲੱਗ ਜਾਂਦਾ ਹੈ।
ਹਾਂ ਹਾਂ ਹਾਂ, ਬਹੁਤ ਹੀ ਖਰੀ ਹੈ। ਹਾਂ, ਚੰਗੀ।
ਇਹਦਾ ਦੁੱਧ ਰਿਕਾਰਡ 14।
ਦੁੱਧ ਹੈਗਾ 13-14 ਕਿਲੋ ਹੁਣ।
ਠੀਕ ਹੈ, ਤਿਆਰ ਹੈ।
ਜਿਹੜੀ 14 ਤੇ 13 ਦੇ ਵਿੱਚ ਮਿਣ ਕੇ ਲੈ ਜੇ।
ਠੀਕ, ਉਹ ਬੱਚੇ ਨੇ ਦੰਦ ਮਾਰਤੇ ਸੀ ਉਹ।
ਉਹ ਇਹਦਾ ਬੱਚੇ ਨੇ ਜ਼ਖਮ ਕਰਤਾ ਸੀ ਮਾੜਾ ਜਿਹਾ।
ਹਾਂ ਹਾਂ, ਹਨਾ, ਚਲੋ ਹੋ ਜੂ ਸੈੱਟ।
ਹਾਂ, ਹੁਣ ਤਾਂ ਠੀਕ ਹੈ। ਹਾਂ
ਤੇ ਏਦੂ ਬਾਅਦ ਦੋ ਝੋਟੀਆਂ ਨਗ ਆਪਣੇ ਕੋਲੇ ਆ ਗਏ ਹਨਾ।
ਹਾਂ, ਖੜੀਆਂ। ਹਾਂ ਹਾਂ, ਬਹੁਤ ਖਰੀਆਂ ਨਾ।
ਮਾਰੋ ਜਸਨਿਆ। ਹਾਂ, ਠੰਡੀਆਂ ਨੇ ਮਿੱਤਰੋ।
ਇਹ ਪਰਸੋਂ ਆਈ ਹੈ, ਬਹੁਤ ਚੰਗੀ।
ਕੀ ਕਿੰਨਵਾਂ ਸੂਆ ਚਾਚਾ ਜੀ ਦਾ?
ਇਹ ਤੀਜੇ
ਤੀਜੇ ਸੂਏ ਐਤਕੀ ਸੂਈ ਹੈ।
ਸੂਈ ਹੈ, ਇਹਨੂੰ ਹਾਲੇ ਪੰਜਵਾਂ ਦਿਨ ਹੀ ਹੈ ਸੂਈ ਨੂੰ।
ਠੀਕ ਹੈ ਮਿੱਤਰੋ, ਪੰਜਵਾਂ ਦਿਨ ਆ ਸੂਈ ਨੂੰ, ਚੰਗੀ ਹੈ।
ਹਾਂ ਹਾਂ, ਡੱਬ ਵਾਲੀ ਦੀ ਹੈ, ਡੱਬ ਵਾਲੀ ਏਰੀਏ ਦੀ।
ਜੇ ਪਿੱਛੋਂ ਗੱਲ ਕਰਾਂ ਨਾ, ਠੀਕ ਹੈ, ਬਹੁਤ ਚੰਗੀ ਹੈ।
ਹਾਂ
ਸੋਚੀ ਅੱਚੀ ਵੀ ਬਹੁਤ ਆ। ਮਾਰ ਲੋ ਨਿਗਾਹ, ਮਾਰੋ ਜਸਨੇ ਅੰਡਰ ਦੇ ਦਿਖਾ ਕਰਮ ਵਾਲੀ ਦਾ, ਖੁੱਲੇ ਅੰਡਰ ਦੀ ਹੈ, ਖੁੱਲਾ ਦੁੱਧ ਪਾਉਣ ਵਾਲੀ ਹੈ, ਧੁੰਨ ਵਾਲੀ ਹੈ ਮਿੱਤਰੋ।
ਹਾਂ ਹਾਂ, ਬਹੁਤ ਖੁੱਲ੍ਹਾ। ਇਹ ਤਾਂ 15 ਦੇਊ, 15 ਕਿਲੋ ਦੇਊ ਪੂਰਾ।
ਹੁਣ ਦੁੱਧ ਕਿੰਨਾ ਤਿਆਰ ਹੈ ਇਹਦਾ?
ਘੱਟ ਘੱਟ ਹੁਣ 12 12.5।
ਹੁਣ 12 12.5 ਦੇ ਚੱਲਦੀ ਹੈ।
ਹਾਂ ਹਾਂ ਹਾਂ, ਮੰਡੀ ਤੋਂ ਆਈ ਹੈ ਨਾ ਆਪਣੇ ਡੱਬ ਵਾਲੀ, 5 ਕੁ ਦਿਨ ਹੋ ਗਏ।
ਠੀਕ ਹੈ, ਹਜੇ ਤਾਂ ਮਤਲਬ ਸੈੱਟ ਹੋਣਾ ਹੈ।
ਕੇਰਾਂ। ਹਾਂ, ਉਹ 12 12.5 ਹੁਣ ਮਿਣ ਦਿਆਂਗੇ।
ਹਾਂ, ਕੇਰਾਂ ਤਾਂ ਪਸ਼ੂ ਹਾਂ ਬਹੁਤ ਜ਼ਿਆਦਾ ਡਬਲ ਹੈਗੀ, ਸੋਹਣੀ ਹੈ ਮਿੱਤਰੋ।
ਹਾਂ, ਮੈਂ ਆ ਕੁਆਲਿਟੀ ਦੀ
ਹਾਂ, ਆ ਗਈ ਆਪਣੀ ਜਮਾ ਲਾਸਟ ਵਾਲੀ ਇਹ ਚਾਚਾ।
ਜਿਹੜੀ ਜਿਹੜਾ ਕਹਿੰਦੇ ਤੇ ਕੱਲੋ ਕੋਟਲੀ, ਇਹ ਆ ਕੋਟਲੀ ਦੀ, ਕੋਟਲੀ ਮਸ਼ਹੂਰ ਹੈ ਛੋਟੀ ਕੋਟਲੀ ਦੀ।
ਅੱਛਾ, ਇਹ ਕੋਟਲੀ ਵਾਲਿਆਂ ਦੇ ਵਿੱਚ ਆ ਗਿਆ, ਜਿਹੜੇ ਕਹਿੰਦੇ ਵੀ ਉੱਥੋਂ ਦੀ ਮੱਝ ਮਸ਼ਹੂਰ ਹੈ। ਠੀਕ ਹੈ, ਹਾਂ, ਪਾਣੀ ਪੂਣੀ ਦੇ ਪ੍ਰਬੰਧ ਚੰਗੇ ਆ ਹਨਾ।
ਬੰਦੇ ਬਹੁਤ ਚੰਗੇ।
ਠੀਕ ਹੈ, ਗਾੜੀ ਗੂੜੀ ਬਹੁਤ ਜ਼ਿਆਦੇ ਆ।
ਹਾਂ
ਜਸਨ ਇਧਰੋਂ ਮਾਰ ਓਏ, ਦਿਖਾ ਨਾੜਾਂ ਨੂੜਾਂ ਦਿਖਾ, ਅੰਡਰ ਤੇ ਸੋਹਣੀਆਂ ਲੱਗੀਆਂ।
ਹਾਂ, ਹਜੇ ਵਾ ਮੋਨੇ ਯਾਤਰਾ ਨੂੰ ਗੁੱਸੇ ਨੇ ਜੀ ਵੀ ਨਹੀਂ ਲਾਇਆ।
ਹਾਂ
ਕੱਲ ਨੇ ਜੀ ਨਹੀਂ ਤੇਰੇ, ਪਰਸੋਂ ਆਈ ਹੈ ਤੇ ਸਾਲੀ ਡਰੀ ਜਾਂਦੀ ਹੈ ਵੀ ਜੀ ਧਰ ਗਈ, ਦੇਖੀ 15 ਹੀ ਪਲੱਸ ਕਰੂ।
ਹਾਂ ਹਾਂ, ਕਿ ਕੇਰਾਂ ਦਾ ਫਿਰ ਬਗਾਨੇ ਕਿੱਲੇ ਆ ਕੇ ਪਸ਼ੂ ਧਰਦਾ ਹੈ ਹਨਾ, ਹੌਲੀ ਹੌਲੀ ਢਲ ਜਾਂਦਾ ਹੈ।
ਹਾਂ, ਕੇਰਾ ਬਗਾਨਾ ਕਰ ਜਾਂਦੇ। ਹਾਂ ਹਾਂ, ਢਲ ਜਾਂਦਾ। ਜਦੋਂ ਜੀ ਧਰ ਲਿਆ 15 ਪਲੱਸ ਲੈ ਜੇ, ਹੁਣ ਵੀ 11 11.5 ਮਿਲਣਾ।
ਹਾਂ ਹਾਂ ਹਾਂ, ਨਹੀਂ ਚੌੜੀ ਹੈ।
ਹਾਂ, ਬਹੁਤ ਚੌੜੀ ਹੈ।
ਬਾਕੀ ਤੁਹਾਨੂੰ ਮੈਂ ਦਿਖਾਵਾਂ ਨਾ ਮਿੱਤਰੋ, ਤਾਹਾਂ ਤੋਂ ਬਹੁਤ ਜ਼ਿਆਦਾ ਚੌੜੀ ਹੈ, ਸ਼ੌਕੀਨ ਹੈ।
ਹਾਂ,
ਕੱਲਾ ਕੱਲਾ ਥਣ ਇਹਨੂੰ ਲੱਗਿਆ ਮੋਟਾ, ਮਾਰਦੇ ਜਸਨਿਆ, ਨਾੜਾ ਨੂੜਾ ਬਹੁਤ ਅੰਡਰ ਚ। ਜੇ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਬੱਚਿਆਂ ਦੀ ਗੱਲ ਕਰੀਏ ਨਾ, ਆ ਇਹਨਾਂ ਨਗਾਂ ਦੇ ਬੱਚੇ ਬੈਠੇ ਆ, ਜਸਨਿਆ ਦਿਖਾ ਦੇ,
ਬੈਠੇ ਬੈਠੇ ਸਭ ਬੱਚੇ। ਆਹ ਦੇਖ ਮੁਗੋਛੇ, ਇਹਦੇ ਮਗਰ ਦੇਖਦਾ ਮੈਂ ਕੀ ਹੈ, ਇਹ ਕੱਟਾ ਹਲੇ ਪੰਜਵਾਂ ਛੇਵਾਂ ਦਿਨ ਹੀ ਹੈ।
ਹੂੰ। ਹਾਂ, ਗਰੋਥ ਦੇਖ ਨਾ, ਬੱਚਾ ਦੇਖ।
ਹਾਂ, ਕਿਹੜੇ ਲੋਟ ਦੀ ਹੈ। ਉਹ ਕਹਿੰਦੇ ਕਿ ਟੀਕਾ ਟੂਕਾ ਚੰਗਾ ਭਰਾਇਆ। ਮੈਂ ਕਿਹਾ ਭਾਈ ਹੁਣ ਮੈਂ ਤਾਂ ਕਿਸੇ ਨੂੰ ਕਹਾ ਵੇਚੂ, ਮੈਂ ਕਿਹਨੂੰ ਕਹੂੰ ਟੀਕਾ ਹੈ, ਉਹ ਅਗਲੇ ਦੀ ਮਰਜ਼ੀ ਹੈ ਰੱਖੇ।
ਹਾਂ ਹਾਂ ਹਾਂ, ਚਲੋ ਹਾਂ, ਬਾਕੀ ਕੋਈ ਮੂਹਰੇ ਤਿਆਰ ਤੂਰ ਕਰ ਲੈਂਦਾ ਹਨਾ।
ਹਾਂ ਹਾਂ, ਆਹ ਬੱਚੇ ਸਾਰੇ ਇਹਨਾਂ ਦੇ ਤੇ
ਹਾਂ ਮਿੱਤਰੋ, ਤੁਹਾਨੂੰ ਆਪਾਂ ਜੇ ਗੱਲ ਕਰੀਏ ਨਾ, ਇਹ ਨਗ ਸਾਰੀਆਂ ਝੋਟੀਆਂ ਸੂਈਆਂ ਹੋਈਆਂ ਨਾ, ਇਹਨਾਂ ਦਾ ਰੇਟ ਮਲਕੀਤ ਸਿੰਘ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਵੀ ਰੇਟ ਖੁੱਲਣ ਨਾਲ ਹਨਾ, 100 ਤਰ੍ਹਾਂ ਦਾ ਗਾਹਕ ਆਉਂਦਾ, ਇੱਕ ਪਰਦਾ ਬਣਿਆ ਹੁੰਦਾ ਹੈ।
ਪੜਦਾ ਬੜਾ।
ਤੇ ਇਹ ਤੁਹਾਨੂੰ ਆਪਾਂ ਲੋਕੇਸ਼ਨ ਦੱਸਤੀ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ।
ਸਾਰੀਆਂ ਦਾ ਤੁਹਾਨੂੰ ਦੁੱਧ ਰਿਕਾਰਡ ਦੱਸਤਾ, ਕੰਡਾ ਕਹਿੰਦਾ ਆਪਣੇ ਫਾਰਮ ਤੇ ਪਿਆਗਾ।
ਕੰਡਾ
ਬਾਕੀ ਇਹਨਾਂ ਦਾ ਇੰਸਟਾਗ੍ਰਾਮ ਤੇ ਚੈਨਲ ਵੀ ਆ।
ਲੀਟਰ ਨਹੀਂ ਆਪਾਂ, ਇੱਕ ਤਾਂ ਲੀਟਰ ਦੇ ਲੀਟਰ ਦਾ 20 20 ਕਰ ਦੂੰ।
ਹਾਂ, ਠੀਕ ਹੈ।
ਜਿਹੜਾ ਕੰਡੇ ਵਾਲਾ ਉਹ ਦੱਸੇ।
ਬਾਲਟੀ ਚ ਪਾ ਕੇ।
ਬਾਲਟੀ ਠੰਡਾ ਕਰਕੇ ਨਾ ਕੰਡੇ ਧਰੂ।
ਠੀਕ ਹੈ।
ਹਾਂ, ਲੀਟਰ ਦਾ ਇਹਨਾਂ ਦੇ ਐ ਕਰ ਲੈ, ਜਿਹੜੀ ਚੌ ਤੈਨੂੰ 12 ਹੈ, ਉਹਦਾ 16 ਕਹਿ ਦੇ।
ਹਾਂ, ਇਹ ਗੱਲ ਵੀ ਸਿਆਣੀ ਹੈ।
ਹੁੰਦਾ ਤੁਰਤ।
ਹਾਂ, ਇਹ ਗੱਲ ਵੀ ਸਿਆਣੀ ਹੈ ਜੀ, ਕਹਿੰਦਾ ਵੀ ਕੰਡੇ ਤੇ ਬਾਲਟੀ ਧਰ ਕੇ ਕੰਡਾ ਮਰਵਾ ਕੇ ਤਸੱਲੀ ਕਰਾ ਕੇ ਦੇ ਦਿਆਂਗੇ। ਆ ਤੇ ਇੱਕ ਵਾਰੀ ਨੰਬਰ ਹੋਰ ਬੋਲ।
94633।
ਹਾਂਜੀ।
79004।
ਠੀਕ ਹੈ ਜੀ।
97794 79005।
ਠੀਕ ਹੈ।
ਇਹ ਮੁੰਡੇ ਦਾ ਨੰਬਰ ਹੈ ਗੁਰਪ੍ਰੀਤ ਦਾ।
ਇਹ ਇਹਨਾਂ ਦਾ ਕੰਟੈਕਟ ਨੰਬਰ ਹੈ। ਬੰਦੇ ਚੰਗੇ ਆ, ਨਰਮ ਆ, ਸਿਰੇ ਜਾਣ ਵਾਲੇ ਨਹੀਂਗੇ। ਉਹ ਗੱਲ ਨਹੀਂ ਹੈਗੀ ਵੀ ਖੁੱਲੇ ਰੇਟ ਜਾਇਜ਼ ਹੋਣਗੇ।
ਯਾਰ ਆਪਾਂ ਨੂੰ ਰੱਬ ਦੇਵੇ, ਬੰਦਾ ਕੌਣ ਹੈ।
ਠੀਕ ਹੈ।
ਜਾਇਆ ਦੇਊ ਕਰ ਲਾਂਗੇ।
ਤੇ ਮਾਣ ਤਾਣ ਹੋਊਗਾ ਚਾਚਾ ਪੂਰੇ?
ਪੂਰੇ, ਜਿੰਨਾ ਮਰਜ਼ੀ।
ਠੀਕ ਹੈ।
ਹਾਂ।
ਬਾਕੀ
ਜੇ ਕੋਈ ਜਮਾ ਆਈਂ ਹੈ ਵੀ ਯਾਰ ਆਪਾਂ ਤਾਂ ਕੱਲੀ ਮਹੀਂ ਤੇ ਉਹ ਕਰਨਾ, ਗਰੀਬ ਬੰਦਾ ਹੈ, ਕੋਈ ਨਫੇ ਨਹੀਂ ਲੈਂਦੇ ਯਾਰ।
ਠੀਕ ਹੈ, ਬਸ ਧੰਨਵਾਦ ਚਾਚੇ।
ਗਰੀਬ ਬੰਦਾ ਕੋਈ ਹੁੰਦਾ।
ਚਲੋ ਹਾਂ।
ਬਿਨ ਨਫੇ ਤੋਂ ਲੈ ਜੀ।
ਠੀਕ ਹੈ ਚਾਚੇ, ਧੰਨਵਾਦ ਤੁਹਾਡਾ। ਤੁਹਾਨੂੰ ਆਪਾਂ ਇੱਕ ਗੱਲ ਨੋਟ ਕਰਵਾ ਦਈਏ, ਇਹਨਾਂ ਦਾ ਕੰਮ ਹੈਗਾ ਸੇਲ ਪਰਚੇਜ ਦਾ। ਝੋਟੀਆਂ ਪੰਜ ਸੱਤ ਰੋਜ਼ ਗੱਡੀ 'ਚ ਚੜ੍ਹਦੀਆਂ ਵੀ ਨੇ, ਜੋ ਸੇਲ ਹੋ ਜਾਂਦੀਆਂ ਨਾ, ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਪ ਡਾਊਨ ਹੁੰਦਾ ਰਹਿੰਦਾ ਹੈਗਾ। ਜਦੋਂ ਤੁਸੀਂ ਆਓਗੇ, ਕੰਟੈਕਟ ਕਰੋਗੇ, ਜਿਹੜਾ ਨਾ ਕਰੋਗੇ, ਚਲੋ ਉਹ ਰੋਕ ਵੀ ਲੱਗ ਜਾਂਦੀ ਹੈ ਵੀ ਰੋਕ ਲਾ ਲਈਏ ਨਗਦੀ, ਹਨਾ?
ਹਾਂ, ਹਾਂ।
ਪਰ ਇਹ ਝੋਟੀਆਂ ਪਾਉਂਦੇ ਰਹਿੰਦੇ ਨੇ। ਬਾਕੀ ਇਹਨਾਂ ਦਾ ਇੰਸਟਾਗ੍ਰਾਮ ਤੇ ਬਰਕਤ ਡੇਅਰੀ ਫਾਰਮ ਇੱਕ ਏਕਾ ਪਾ ਲਿਓ ਨਾਲ, ਉਹ ਇਹਨਾਂ ਦਾ ਚੈਨਲ ਹੈ, ਉਹ ਤੇ ਵੀ ਇਹ ਅਪਡੇਟ ਦਿੰਦੇ ਰਹਿੰਦੇ ਨੇ।
ਦਿੰਦੇ ਰਹਿੰਦੇ।
ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।
ਧੰਨਵਾਦ।
ਧੰਨਵਾਦ ਜੀ।